ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਨਵੇਂ-ਨਵੇਂ ਸੂਟਸ ਲੈ ਕੇ ਆਏ ਹਾਂ। ਅੱਜ ਦੇ ਸੂਟਸ ਰਹਿਣਗੇ ਜੀ ਆਪਣੇ ਸੇਲ ਵਾਲੇ। ਸੇਲ ਦੇ ਵਿੱਚ ਆਪਾਂ ਦਾਸ ਦੀ ਦੁਬਾਰਾ ਸੇਲ ਲਾਈ ਹੈ। ਸਭ ਤੋਂ ਪਹਿਲਾਂ ਤੁਹਾਨੂੰ ਕੰਨੀ ਦਿਖਾ ਦੇਵਾਂ। ਕੱਲੇ ਕੱਲੇ ਸੂਟ ਤੇ ਕੰਨੀ ਲੱਗੀ ਹੋਈ ਹੈ ਜੀ। ਦਾਸ ਕਾਟਨ ਲੀਵੀਆ ਦੀ, ਲੀਵੀਆ ਕਾਟਨ ਬਾਈ ਸਿਮਰ। ਕੱਲੇ ਕੱਲੇ ਸੂਟ ਤੇ ਕੰਨੀ ਲੱਗੀ ਹੋਈ ਹੈ। ਲੀਵੀਆ ਕਾਟਨ ਬਾਈ ਸਿਮਰ, ਕੱਲੇ ਕੱਲੇ ਸੂਟ ਤੇ ਕੰਨੀ ਲੱਗੀ ਹੋਈ ਹੈ ਜੀ। ਬਹੁਤ ਸੋਹਣੇ ਜਿਹੜੇ ਸੂਟਸ ਰਹਿਣਗੇ। ਲਾਸਟ 25-26 ਸੂਟ ਨੇ ਜੀ ਬਸ ਇਹੀ ਲਾਸਟ ਆਪਣੇ। ਸਭ ਤੋਂ ਪਹਿਲਾਂ ਤੁਹਾਨੂੰ ਡਿਜ਼ਾਈਨ ਦਿਖਾ ਦਾਂ। ਔਰ ਇਹ ਵਾਲਾ ਜਿਹੜਾ ਸੀਗਾ ਜੀ ਪਰਪਲ ਕਲਰ ਦੇ ਵਿੱਚ, ਪਰਪਲ ਕਲਰ ਦੀ ਸ਼ਰਟ ਹੈ, ਇਹਦੇ ਨਾਲ ਇਦਾਂ ਦੀ ਬਾਟਮ ਹੈ ਜੀ। ਇਹ ਵਾਲੀ ਸ਼ਰਟ ਰਹੇਗੀ, ਇਹ ਰਹੇਗੀ ਜੀ ਨਾਲ ਬਾਟਮ। ਸੈਕਿੰਡ ਹੈ ਜੀ ਬਲੈਕ ਦੇ ਵਿੱਚ, ਬਲੈਕ ਦੇ ਨਾਲ ਇਹ ਵਾਲੀ ਬਾਟਮ ਆਏਗੀ। ਬਲੈਕ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਥਰਡ ਇਹਦੇ ਵਿੱਚ ਆਇਆ ਜੀ ਕਾਪਰ ਕਲਰ। ਤਿੰਨ ਕਲਰਾਂ ਦੇ ਵਿੱਚ ਇਹ ਤੁਹਾਨੂੰ ਮਿਲ ਜੂਗਾ। ਕਾਪਰ ਕਲਰ ਦੀ ਬਾਟਮ ਇਹ ਆਊਗੀ ਜੀ। ਕਾਫੀ ਹੈ ਜੀ, ਪ੍ਰੋਪਰ ਬਰਾਊਨ ਕਲਰ ਹੁੰਦਾ ਜਿਹੜਾ, ਜਿਵੇਂ ਬਰਾਊਨ ਕਲਰ ਹੈ ਜੀ, ਪੂਰਾ ਬਰਾਊਨ ਕਲਰ ਹੈ। ਇਹਦੇ ਵਿੱਚ ਤਿੰਨ ਕਲਰ ਆਉਣਗੇ। ਬਲੈਕ ਆ ਜਾਊਗਾ, ਇੱਕ ਆਊਗਾ ਜੀ ਇਹਦੇ ਵਿੱਚ ਵਾਈਨ ਪਰਪਲ ਜਿਹਾ ਕਲਰ ਹੈ, ਵਾਈਨ ਪਰਪਲ ਜਿਹਾ ਕਲਰ ਹੈ। ਤਿੰਨ ਇਹਦੇ ਵਿੱਚ ਕਲਰ ਡਿਜ਼ਾਈਨ ਜਿਹੜੇ ਤਿੰਨ ਆਉਣਗੇ ਜੀ। ਫਸਟ ਆ ਗਿਆ ਬਹੁਤ ਸੋਹਣਾ, ਸੈਕਿੰਡ ਆ ਗਿਆ ਜੀ ਬਲੈਕ ਦੇ ਨਾਲ, ਐਂਡ ਥਰਡ ਆ ਗਿਆ ਜੀ ਬਰਾਊਨ ਦੇ ਨਾਲ। ਤਿੰਨ ਇਹਦੇ ਵਿੱਚ ਕਲਰ ਨੇ। ਨੈਕਸਟ ਜਿਹੜਾ ਡਿਜ਼ਾਈਨ ਹੈ ਜੀ ਇਹ ਵਾਲਾ, ਇਹਦੇ ਵਿੱਚ ਵੀ ਤਿੰਨ ਕਲਰ ਕੰਬੀਨੇਸ਼ਨ ਆਉਣਗੇ। ਬਲੂ ਆ ਗਿਆ ਜੀ, ਸੇਮ ਡਿਜ਼ਾਈਨ ਦੇ ਵਿੱਚ ਬਲੂ ਆ ਗਿਆ, ਨੇਵੀ ਬਲੂ, ਬਲੈਕ ਆ ਗਿਆ ਜੀ। ਵਿੱਚ ਬਾਟਮ ਤੇ ਵੀ, ਸ਼ਰਟ ਤੇ ਵੀ, ਸਾਰਿਆਂ ਤੇ ਸਟੈਂਪ ਲੱਗੀ ਮਿਲੂਗੀ ਤੁਹਾਨੂੰ। ਬਲੈਕ ਇੱਕ ਹੈਗਾ ਜੀ ਆਪਣਾ, ਇਹ ਨਿਊ ਸ਼ੇਡ ਹੈ ਜੀ ਇਹ, ਜਿਵੇਂ ਤੁਹਾਨੂੰ ਦਿਖ ਰਿਹਾ ਸੇਮ ਸ਼ੇਡ ਆ ਰਿਹਾ ਜੀ ਇਹ। ਇਹ ਹੈਗੀ ਜੀ ਇਹਦੀ ਸ਼ਰਟ, ਇਹ ਹੈਗੀ ਇਹਦੀ ਬਾਟਮ। ਬਾਟਮ ਦੇ ਵਿੱਚ ਹਲਕਾ ਹਲਕਾ ਪ੍ਰਿੰਟ ਵੀ ਆਊਗਾ। ਪ੍ਰਾਈਸ ਰਹੂਗਾ ਜੀ 700 ਰੁਪਏ। ਸ਼ਿਪਿੰਗ ਐਕਸਟਰਾ ਹੁੰਦੀ ਹੈ ਜੀ ਇਹਨਾਂ ਤੇ, ਐਕਸਟਰਾ ਹੋਊਗੀ। ਇਹਦੇ ਵਿੱਚ ਸਿਰਫ ਆਹ ਤਿੰਨ ਕਲਰ ਹੀ ਆਪਣੇ ਕੋਲੇ ਜਿਹੜੇ ਤਿੰਨ ਮਿਲਣਗੇ ਤੁਹਾਨੂੰ। ਇਸ ਤੋਂ ਬਾਅਦ ਆ ਗਿਆ ਜੀ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਕਲਰ, ਨਾਲ ਇਹਦੇ ਗ੍ਰੀਨ ਕਲਰ ਦੀ ਜਿਹੜੀ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਬਹੁਤ ਸੋਹਣੀ ਗ੍ਰੀਨ ਕਲਰ ਹੈ ਜੀ ਇਹ, ਪਿਸਤਾ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ। ਇੱਕ ਇਹ ਵਾਲਾ ਸਿੰਗਲ ਸੂਟ ਹੈ ਜੀ, ਇਹ ਹੈਗਾ ਆਪਣੇ ਕੋਲੇ ਜਿਹੜਾ ਕਲਰ ਹੈਗਾ ਇਹ ਸਕਿਨ ਜਿਹਾ ਸ਼ੇਡ ਹੈ, ਇਹ ਸਿੰਗਲ ਕਲਰ ਹੈ ਜੀ, ਸਕਿਨ ਸ਼ੇਡ ਸਿੰਗਲ ਹੈ। ਇਸ ਤੋਂ ਬਾਅਦ ਮੈਂ ਤੁਹਾਨੂੰ ਆਲ ਓਵਰ ਦਿਖਾਨੀ ਆ। ਮੈਚਿੰਗ ਦੇ ਵਿੱਚ ਜੀ ਆਪਣੇ ਕੋਲੇ ਬਸ ਆਹੀ ਸੂਟ ਰਹਿ ਗਏ, ਸਾਰੇ ਸਾਰੇ ਸੂਟ ਨੇ ਬਸ ਇਹ ਦਾਸ ਦੀ ਮੈਚਿੰਗ ਦੇ ਵਿੱਚ ਹੀ ਸੂਟ ਰਹਿ ਗਏ। ਜਿਹੜਾ ਦਾਸ ਦਾ ਆਪਾਂ ਫਰੈਸ਼ ਦਾ ਰੇਟ ਤੁਹਾਨੂੰ ਦੱਸਾਂ ਜੀ, ਦਾਸ ਦੀ ਫਰੈਸ਼ ਦਾ ਰੇਟ ਹੈਗਾ ਆਪਣਾ ਬਾਜ਼ਾਰ ਦੇ ਵਿੱਚ ਮਿਲ ਰਿਹਾ ਜੀ 1200 ਰੁਪਏ ਪ੍ਰਤੀ ਸੂਟ, 1200 ਰੁਪਏ ਪਰ ਸੂਟ ਮਿਲ ਰਿਹਾ ਜੀ, 5 ਮੀਟਰ ਦੀ ਕੱਟ। ਔਰ ਆਪਾਂ ਇਹਦਾ ਰੇਟ ਹੈ ਜਿਹੜਾ ਬਹੁਤ ਘੱਟ ਰੱਖਿਆ, ਆਪਾਂ ਪ੍ਰਾਈਸ ਇਹਦਾ ਬਹੁਤ ਘੱਟ ਪ੍ਰਾਈਸ ਦੇ ਵਿੱਚ ਕੰਮ ਕਰ ਰਹੇ ਹਾਂ ਜੀ। ਆਪਾਂ ਦੇ ਰਹੇ ਹਾਂ ਸਿਰਫ ਸੇਲ ਰੇਟ ਤੇ 700 ਰੁਪਏ ਵਿੱਚ ਜੀ, 700 ਰੁਪਏ ਦਾ ਸੂਟ ਦੇ ਰਹੇ ਹਾਂ। ਜਿਨ੍ਹਾਂ ਨੇ ਹੋਲਸੇਲ ਦੇ ਵਿੱਚ ਲੈਣੇ ਨੇ, ਉਹ ਹੋਲਸੇਲ ਵਾਲੇ ਵੀ ਲੈ ਸਕਦੇ ਆ। ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਗ੍ਰੇ ਕਲਰ। ਇਹ ਆਲ ਓਵਰ ਸੂਟ ਰਹਿਣਗੇ ਜਿਹੜੇ ਮੈਂ ਹੁਣ ਦਿਖਾਉਂਗੀ। ਗ੍ਰੇ ਕਲਰ ਦੇ ਆਪਣੇ ਕੋਲੇ ਚਾਰ ਸੂਟ ਨੇ ਜੀ। ਲਾਸਟ ਲਾਸਟ ਸਟਾਕ ਹੈ, ਲਾਸਟ ਸੂਟ ਨੇ ਜੀ ਬਸ, ਇਸ ਤੋਂ ਬਾਅਦ ਸਟਾਕ ਨਹੀਂ ਆਉਂਦਾ ਆਪਣੇ ਕੋਲੇ ਇੱਦਾਂ ਇੰਨੇ ਘੱਟ ਰੇਟ ਦੇ ਵਿੱਚ। ਇਸ ਤੋਂ ਬਾਅਦ ਆ ਗਿਆ ਜੀ ਸਕਿਨ ਕਲਰ, ਦੇਖੋ ਕੰਨੀ ਲੱਗੀ ਹੋਈ ਹੈ ਸਾਰਿਆਂ ਦੇ। ਇਹ ਬਲੈਕ ਇਹਦੇ ਵਿੱਚ ਵੀ ਹੈ, ਗ੍ਰੇ ਇਹਦੇ ਵਿੱਚ ਹੀ ਹੈ ਜੀ। ਇਹ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦੀ, ਬੜੀ ਸੋਹਣੀ ਪ੍ਰਿੰਟਿੰਗ ਹੈ। ਕੋਟ ਸੈੱਟ ਵਗੈਰਾ ਲਈ ਬਹੁਤ ਅੱਛੀ ਪ੍ਰਿੰਟਿੰਗ ਹੈ। ਪ੍ਰਾਈਸ ਇਹਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, 700 ਰੁਪਏ ਰਹਿਣ ਵਾਲਾ ਪ੍ਰਾਈਸ ਇਹਦਾ। ਇਹ ਹੈਗਾ ਜੀ ਸੈਕਿੰਡ, ਸੈਕਿੰਡ ਦੇ ਵਿੱਚ ਵੀ ਆਪਣੇ ਕੋਲੇ ਸਿਰਫ ਤਿੰਨ ਸੂਟ ਬਾਕੀ ਹੈ। ਨੈਕਸਟ ਹੈਗਾ ਜੀ ਆਪਣੇ ਕੋਲੇ ਜਿਹੜਾ ਔਰੇਂਜ ਜਿਹਾ ਸ਼ੇਡ ਆਏਗਾ, ਇਹਦੇ ਵਿੱਚ ਇਦਾਂ ਦੀ ਪ੍ਰਿੰਟਿੰਗ ਆਏਗੀ। ਇਹਦੇ ਵਿੱਚ ਆਪਣੇ ਕੋਲੇ ਸਿਰਫ ਚਾਰ ਸੂਟ ਬਾਕੀ ਹੈ ਜੀ, ਦੋ ਥਾਨ ਹੀ ਰਹਿ ਗਏ ਸੀਗੇ। ਇਸ ਤੋਂ ਬਾਅਦ ਆਏਗਾ ਜੀ ਇੱਕ ਸਿੰਗਲ ਸੂਟ ਬਾਕੀ ਹੈ ਗ੍ਰੇ ਕਲਰ ਦਾ ਜੀ, ਬਹੁਤ ਅੱਛਾ ਗ੍ਰੇ ਕਲਰ ਹੈ। ਔਰ ਦੋ ਤਿੰਨ ਸੂਟ ਮਿਲ ਜਾਣਗੇ ਤੁਹਾਨੂੰ ਆਫ ਵਾਈਟ ਕਲਰ ਦੇ। ਸਿਰਫ ਇਹੀ ਇਹਦੇ ਕਲਰ ਡਿਜ਼ਾਈਨ ਬਾਕੀ ਨੇ ਜੀ ਆਪਣੇ ਕੋਲੇ। ਇਹਨਾਂ ਦੇ ਵਿੱਚ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਔਰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਤੁਸੀਂ ਆਪਣੇ ਜਿਹੜੇ ਆਰਡਰ ਕਰਕੇ ਆਪਣਾ ਜਿਹੜਾ ਸੂਟ ਹੈ ਆਪਣਾ ਮੰਗਵਾ ਸਕਦੇ ਹੋ। ਔਰ ਇਸ ਤੋਂ ਬਾਅਦ ਮੈਂ ਤੁਹਾਨੂੰ ਫੇਰ ਦੱਸ ਦੇਵਾਂ ਜੀ, ਸੰਡੇ ਨੂੰ ਆਪਾਂ ਫੇਰ ਸੇਲ ਲਾਵਾਂਗੇ। ਸੰਡੇ ਨੂੰ ਜੀ ਫੇਰ ਸੇਲ ਰਹੂਗੀ ਆਪਣੀ ਜਿਹੜੀ ਸੂਟਾਂ ਦੇ, ਵਰਕ ਵਾਲੇ ਸੂਟਾਂ ਤੇ ਸੇਲ ਰਹੂਗੀ ਜੀ, ਮਸਲੀਨ ਦੇ ਸੂਟਾਂ ਦੇ ਉੱਤੇ। ਸੰਡੇ ਸੇਲ ਦਾ ਖਿਆਲ ਰੱਖਿਆ ਕਰੋ, ਸੰਡੇ ਨੂੰ ਆਪਾਂ ਬੁਟੀਕ ਸੂਟਾਂ ਤੇ ਸਪੈਸ਼ਲ ਆਫਰ ਪਾਉਂਦੇ ਹੁੰਨੇ ਆ। ਇੰਨੇ ਕੁ ਸੂਟ ਨੇ ਜੀ ਬਾਕੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਸਕਦੇ ਹੋ। ਬਹੁਤ ਘੱਟ ਸੂਟ ਰਹਿ ਗਏ ਜੀ ਆਪਣੇ ਕੋਲ ਇਹ। ਇਹਦੇ ਵਿੱਚ ਮੈਚਿੰਗ ਸੂਟ ਨੇ ਸਾਰੇ, ਤਿੰਨ ਡਿਜ਼ਾਈਨ ਹੀ ਰਹਿ ਗਏ ਆਪਣੇ ਕੋਲ, ਤਿੰਨ ਕਲਰ ਵਿੱਚ ਡਿਜ਼ਾਈਨ ਇੱਕ ਰਹਿ ਗਿਆ, ਬਲੈਕ, ਕਾਪਰ ਔਰ ਪਰਪਲ, ਬਲੈਕ, ਬਰਾਊਨ ਔਰ ਪਰਪਲ ਇਹ ਵਾਲੇ ਡਿਜ਼ਾਈਨ ਦੇ ਵਿੱਚ ਰਹਿ ਗਿਆ, ਬਲੈਕ, ਨੇਵੀ ਬਲੂ ਔਰ ਬਰਾਊਨ ਰਹਿ ਗਿਆ। ਇਹ ਇਕੱਲਾ ਸਿੰਗਲ ਸੂਟ ਹੈ ਜੀ, ਇਹ ਵੀ ਤੁਹਾਨੂੰ ਇੱਕ ਅੱਧਾ ਸੂਟ ਹੀ ਮਿਲੇਗਾ। ਗ੍ਰੇ ਵੀ ਸਿੰਗਲ ਸੂਟ ਹੈ। ਇਹ ਆਲ ਓਵਰ ਸੂਟ ਨੇ ਜਿਹੜੇ ਮੈਂ ਤੁਹਾਨੂੰ ਆਲ ਓਵਰ ਦਿਖਾ ਰਹੀ ਹਾਂ। ਬਹੁਤ ਸੋਹਣੀ ਪ੍ਰਿੰਟ ਆਊਗੀ ਜੀ ਸਾਰਿਆਂ ਦੇ, ਬਹੁਤ ਸੋਹਣੀਆਂ ਜਿਹੜੇ ਇਹਨਾਂ ਦੇ ਸੂਟ ਬਣ ਕੇ ਰੈਡੀ ਹੋਣਗੇ। ਚਾਹੇ ਕੋਟ ਸੈੱਟ ਬਣਾਓ, ਚਾਹੇ ਲੇਸਿੰਗ ਵਗੈਰਾ ਨਾਲ ਡਿਜ਼ਾਈਨ ਕਰਕੇ ਸਿੰਪਲ ਸੂਟ ਬਣਾਓ ਜੀ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ। ਇਹਨਾਂ ਸੂਟਾਂ ਦੇ ਵਿੱਚੋਂ ਅਗਰ ਤੁਸੀਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਕਿਉਂਕਿ ਇਹ ਸੇਲ ਹੈ ਜੀ, ਸਿਰਫ ਇਹ ਥੋੜੇ ਸਮੇਂ ਲਈ ਹੀ ਹੁੰਦੀ ਆ।
ਆਪਾਂ ਸਟਾਕ ਕਲੀਅਰ ਕਰਨਾ ਸੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਇਹਦਾ 80% ਸਟਾਕ ਕਲੀਅਰ ਕਰਤਾ ਹੈ, ਕਿਉਂਕਿ ਇੱਕ ਕਸਟਮਰ ਨੇ ਪੰਜ ਪੰਜ ਮੰਗਵਾਏ ਆ ਜੀ। ਜਦੋਂ ਪਤਾ, ਜਦੋਂ 5000 ਦੀ ਚੀਜ਼ ਆਪਾਂ ਨੂੰ ਹਨਾ 3500 ਰੁਪਏ ਦੇ ਵਿੱਚ ਮਿਲੀ ਜਾਂਦੀ ਹੈ, ਸਿੱਧਮ ਸਿੱਧਾ 1500 ਰੁਪਏ ਦਾ ਨਫਾ ਹੈ, ਕਿਉਂਕਿ ਅਗਲਿਆਂ ਨੇ ਜਿਨ੍ਹਾਂ ਨੇ ਦੇਣਾ ਲੈਣਾ ਕਰਨਾ ਸੀ ਜਾਂ ਹੋਰ ਸਾਰਿਆਂ ਨੇ ਇਦਾਂ ਦੇ ਸੂਟ ਇਹ ਸਾਡੇ ਤੋਂ ਬਾਏ ਕੀਤੇ ਆ। ਅਗਰ ਤੁਸੀਂ ਆਪਣੇ ਜਿਹੜੇ ਹੋਲਸੇਲ ਦੇ ਵਿੱਚ ਵੀ ਲੈਣਾ ਚਾਹੁੰਦੇ ਤਾਂ ਇਹ ਸਾਰਾ ਸਟਾਕ ਹੋਲਸੇਲ ਵੀ ਕੀਤਾ ਜਾਊਗਾ। ਪ੍ਰਾਈਸ ਤੁਹਾਨੂੰ ਐਟ ਏ ਟਾਈਮ ਦੱਸਿਆ ਜਾਊਗਾ। ਸਿਰਫ ਇਹਦਾ ਜਿਹੜਾ ਇੱਕ ਸੂਟ ਦਾ ਜਿਹੜਾ ਪ੍ਰਾਈਸ ਹੈ 700 ਰੁਪਏ ਹੈ ਜੀ, ਸ਼ਿਪਿੰਗ ਐਕਸਟਰਾ ਹੋਊਗੀ। ਦਾਸ ਦਾ ਬ੍ਰਾਂਡਡ ਕੱਪੜਾ ਹੈ ਜੀ, ਕੋਈ ਵੀ ਇਹਦੇ ਵਿੱਚ ਕਮੀ ਨਹੀਂ ਹੈਗੀ। ਪਿਓਰ ਜਿਹੜਾ ਕਾਟਨ ਆਊਗੀ ਜੀ ਸਟੱਫ, ਕੋਈ ਮਿਕਸ ਸਟੱਫ ਨਹੀਂ ਹੈਗਾ। ਬਹੁਤ ਸੋਹਣਾ ਅੱਛਾ ਬ੍ਰਾਂਡ ਹੈ ਜੀ। ਅੱਜ ਤੱਕ ਇਹ ਜਿਹੜੇ ਬ੍ਰਾਂਡ ਦੇ ਸੂਟ ਇੰਨੇ ਸਸਤੇ ਤੁਹਾਨੂੰ ਕਿਤੇ ਵੀ ਨਹੀਂ ਮਿਲੇ ਹੋਣਗੇ ਜਿੰਨੇ ਸਸਤੇ ਅਸੀਂ ਦਈ ਜਾਂਦੇ ਹਾਂ। ਔਰ ਅੱਜ ਦੀ ਵੀਡੀਓ ਜਿਹੜੀ ਹੈ ਜੀ ਸ਼ੇਅਰ ਕਰ ਦਿਓ ਫਟਾਫਟ, ਤਾਂ ਜੋ ਆਪਾਂ ਇਹ ਸਟਾਕ ਕਲੀਅਰ ਕਰ ਦਈਏ। ਇਸ ਤੋਂ ਬਾਅਦ ਸੰਡੇ ਸੇਲ ਦਾ ਇੰਤਜ਼ਾਰ ਕਰਿਓ ਜੀ, Boutique ਵਾਲੇ ਸੂਟ ਲੈ ਕੇ ਆਵਾਂਗੇ ਸੰਡੇ ਨੂੰ ਦੁਬਾਰਾ। ਤੇ ਅੱਜ ਦੀ ਜਿਹੜੀ ਵੀਡੀਓ ਰਹੂਗੀ ਇੱਥੇ ਤੱਕ ਹੀ ਰਹੂਗੀ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।